ਮਾਤਾ ਭਾਨੀ ਜੀ ਜਿੱਥੇ ਪਿਤਾ ਸਮਝਦੇ ਸੀ ਗੁਰੂ ਅਮਰਦਾਸ ਜੀ ਨੂੰ, ਉੱਥੇ ਪਰਮੇਸ਼ਰ ਦਾ ਰੂਪ ਸਮਝ ਕੇ ਸੇਵਾ ਕਰਦੇ ਸੀ। ਇੱਕ ਦਿਨ ਆਪ ਸਮਾਧੀ ਲਾਈ ਬੈਠੇ ਨੇ, ਚੌਂਕੀ ਦਾ ਪਾਵਾ ਹਿੱਲਿਆ ਹੋਇਆ। ਉਸ ਵੇਲੇ ਮਨ 'ਚ ਆਇਆ ਵੀ ਜੇ ਪਾਵਾ ਟੇਢਾ ਹੋ ਗਿਆ ਕਿਤੇ ਗਿਰ ਨਾ ਜਾਣ ਪਿਤਾ ਜੀ, ਤੇ ਜੇ ਮੈਂ ਕਹਿੰਦੀ ਹਾਂ ਤਾਂ ਇਹਨਾਂ ਦੀ ਸਮਾਧੀ ਟੁੱਟਦੀ ਹੈ। ਉਸ ਵੇਲੇ ਆਪਣਾ ਹੱਥ ਪਾਵੇ ਦੇ ਥੱਲੇ ਦੇਤਾ। ਉਹ ਪਾਵਾ ਹੇਠੋਂ ਤਿੱਖਾ ਸੀ, ਉਹ ਹੱਥ ਦੇ ਵਿੱਚ ਗੁੱਡ ਗਿਆ, ਖੂਨ ਚੱਲਣਾ ਸ਼ੁਰੂ ਹੋ ਗਿਆ। ਜਿਹੜਾ ਖੂਨ ਚੱਲਦਾ ਸੀ ਉਹ ਨਾੜੀਆਂ ਦਬ ਗਈਆਂ ਭਾਰ ਨਾਲ, ਤੇ ਮੋਢਾ ਵੀ ਨੀਲਾ ਹੋ ਗਿਆ, ਇੱਕ ਪਾਸਾ ਨੀਲਾ ਹੋ ਗਿਆ ਸਰੀਰ ਦਾ। ਖੂਨ ਚੱਲਣ ਤੋਂ ਰੁਕਿਆ ਹੋਇਆ, ਤਕਲੀਫ ਹੱਦ ਤੋਂ ਜ਼ਿਆਦਾ ਹੈ, ਨਾਲ ਖੂਨ ਚੱਲ ਰਿਹਾ। ਸਮਾਧੀ ਤੋਂ ਉਥਾਨ ਹੋਏ, ਹੈਰਾਨ ਹੋਏ ਵੀ ਇਹ ਖੂਨ ਕਿੱਥੋਂ ਆ ਗਿਆ। ਜਦ ਪਿੱਛੇ ਮੁੜ ਕੇ ਦੇਖਿਆ ਤਾਂ ਬੀਬੀ ਭਾਨੀ ਹੱਥ ਦਿੱਤਾ ਹੋਇਆ, ਬੇਟਾ ਇਹ ਕੀ ਗੱਲ, ਤੁਸੀਂ ਸਾਨੂੰ ਕਹਿ ਦਿੰਦੇ, ਇੰਨੀ ਤਕਲੀਫ ਉਠਾਈ। ਕਹਿਣ ਲੱਗੇ ਪਿਤਾ ਜੀ ਇਹ ਨਕਾਰਾ ਸਰੀਰ ਹੈ, ਜੇ ਮੇਰੇ ਸਤਿਗੁਰੂ ਦੇ ਕੰਮ ਆ ਜਾਵੇ ਮੇਰੇ ਵਰਗਾ ਭਾਗਾਂ ਵਾਲਾ ਕੋਈ ਨਹੀਂ ਹੈ। ਸੋ ਮੈਂ ਕਾਹਨੂੰ ਕਹਿਣਾ ਸੀ, ਜਿੰਨਾ ਚਿਰ ਇਹਦੇ ਜਾਨ ਹੈ ਠੀਕ ਹੈ, ਹੱਥ ਦਿੱਤਾ ਸੀ, ਕੋਈ ਐਸੀ ਬਾਤ ਨਹੀਂ ਹੋਈ। ਬੜੇ ਹੀ ਪ੍ਰਸੰਨ ਹੋਏ ਗੁਰੂ ਮਹਾਰਾਜ। ਅੱਜ ਬੀਬੀ ਭਾਨੀ ਸੰਗਤਾਂ ਆ ਰਹੀਆਂ ਨੇ, ਸਾਰੀਆਂ ਸੰਗਤਾਂ ਨੂੰ ਸੰਭਾਲ ਰਹੀ ਹੈ। ਜਿਸ ਤਰ੍ਹਾਂ ਦੇ ਦਰਜਾ ਬਦਰਜਾ ਸੰਗਤ ਆਉਂਦੀ ਹੈ, ਉਸੇ ਤਰ੍ਹਾਂ ਦੇ ਨਾਲ ਉਹਨਾਂ ਦਾ ਆਦਰ ਸਤਿਕਾਰ ਦਾ ਬੰਦੋਬਸਤ ਕਰਦੀ ਹੈ। ਭਾਵੇਂ ਛੋਟੀ ਸੀ, ਵੱਡੀ ਭੈਣ ਦੂਜੀ ਸੀ। ਉਸ ਵੇਲੇ ਮਹਾਰਾਜ ਜੀ ਦੇ ਪਾਸ ਜਾਂ ਲੰਘੀ, ਮਹਾਰਾਜ ਜੀ ਉਹਦੀ ਸੇਵਾ ਤੇ ਬੜੇ ਪ੍ਰਸੰਨ ਹੋਏ। ਕਹਿਣ ਲੱਗੇ ਬੇਟਾ ਉਰੇ ਆਓ, ਮੈਂ ਤੁਹਾਡੀ ਸੇਵਾ ਤੇ ਬਹੁਤ ਪ੍ਰਸੰਨ ਹਾਂ, ਪਰ ਰਾਮਦਾਸ ਜੀ ਦਾ ਜੋ ਸਰੀਰ ਹੈ ਉਹਦੀ ਮਿਆਦ ਪੁ- ਪੁੱਗ ਚੁੱਕੀ ਹੈ, ਦੋ ਦਿਨ ਹੋਰ ਬਾਕੀ ਰਹਿੰਦੇ ਨੇ, ਤੁਸੀਂ ਕਿਵੇਂ ਗੁਜ਼ਾਰਾ ਕਰੋਗੇ, ਕਿਉਂਕਿ ਤੁਸੀਂ ਵਿਧਵਾ ਹੋ ਜਾਣਾ। ਉਸ ਵੇਲੇ ਦੋਏ ਹੱਥ ਜੋੜੇ, ਨਮਸਕਾਰ ਕਰੀ, ਕਹਿੰਦੀ ਪਿਤਾ ਜੀ ਕਰਨਾ ਕੀ ਹੈ, ਤੁਹਾਡਾ ਭਾਣਾ ਮੰਨਾਂਗੀ ਤੇ ਨਾਲ ਮੈਂ ਸੰਗਤਾਂ ਦੇ ਬਰਤਨ ਮਾਂਜ ਕੇ ਝਾੜੂ ਦੇ ਕੇ, ਬਸਤਰ ਧੋ ਕੇ, ਹੋਰ ਅਨੇਕਾਂ ਤਰ੍ਹਾਂ ਦੀ ਸੇਵਾ ਕਰਕੇ ਆਪਣੀ ਬਾਕੀ ਦੀ ਉਮਰ ਕੱਟ ਲਾਂਗੀ ਤੇ ਬੱਚਿਆਂ ਨੂੰ ਪਾਲ ਲਾਂਗੀ, ਬੱਚੇ ਵੱਡੇ ਹੋ ਜਾਣਗੇ, ਇਹ ਵੀ ਆਪਣੀ ਪ੍ਰਾਲਬਧ ਦੇ ਹਿਸਾਬ ਨਾਲ ਵਰਤਣਗੇ। ਮਹਾਰਾਜ ਦੇ ਮਨ ਵਿੱਚ ਬੜਾ ਬਚਨ ਸੁਣ ਕੇ, ਜਵਾਬ ਸੁਣ ਕੇ ਬੜੀ ਦਇਆ ਪੈਦਾ ਹੋਈ। ਕਹਿੰਦੇ ਬੇਟਾ ਭੇਤ ਨਾ ਖੋਲੀ, ਸਾਡੀ ਉਮਰ ਛੇ ਸਾਲ ਕੁਛ ਮਹੀਨੇ ਕੁਛ ਦਿਨਾਂ ਦੀ ਬਾਕੀ ਰਹਿੰਦੀ ਹੈ ਤੇ ਅਸੀਂ ਇਹ ਉਮਰ ਰਾਮਦਾਸ ਜੀ ਨੂੰ ਦੇ ਦਿੰਦੇ ਹਾਂ, ਹੋਰ ਸਮਾਂ ਲੰਘ ਜਾਏਗਾ। ਕਿਉਂਕਿ ਗੁਰੂ ਦਾ ਤੇ ਫਰਕ ਨਹੀਂ ਹੋਇਆ ਕਰਦਾ ਵਾਹਿਗੁਰੂ ਦਾ। ਜਿਹੜੇ ਬੰਦੇ ਦੇ ਮਨ 'ਚ ਇਹ ਹੈ ਨਾ ਵੀ ਗੁਰੂ ਹੋਰ ਹੈ ਤੇ ਰੱਬ ਹੋਰ ਹੈ, ਉਹ ਪਾਰ ਨਹੀਂ ਲੰਘ ਸਕਿਆ ਕਰਦਾ। ਉਹ ਗੁਰੂ ਸਾਕਾਰ ਰੂਪ ਹੈ, ਵਾਹਿਗੁਰੂ ਜਿਹੜਾ ਹੈ ਗੁਰੂ ਦਾ ਨਾਂ ਨਿਰਾਕਾਰ ਸਰੂਪ ਹੈ। ਫਰਕ ਕੋਈ ਨਹੀਂ ਹੋਇਆ ਕਰਦਾ। ਉਹ ਦਿਸਦਾ ਹੈ, ਬੋਲਦਾ ਹੈ, ਗੱਲਾਂ ਕਰਦਾ, ਉਹ ਰੱਬ ਹੀ ਹੈ। ਰੱਬ ਤੋਂ ਘੱਟ ਨਹੀਂ ਹੋਇਆ ਕਰਦਾ, ਲੇਕਿਨ ਨਿਸ਼ਚਾ ਨਹੀਂ ਆਉਂਦਾ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਭਾਈ ਬਾਲਾ ਜੀ ਨੂੰ, ਬਾਬਾ ਬੁੱਢਾ ਜੀ ਨੂੰ ਪੁੱਛਿਆ, ਭਾਈ ਬਾਲਾ ਤੁਸੀਂ ਨੌ ਖੰਡਾਂ ਸੱਤਾਂ ਦੀਪਾਂ 'ਚ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਘੁੰਮੇ ਹੋ, ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਕੀ ਸਮਝਦੇ ਰਹੇ? ਪਾਤਸ਼ਾਹ ਉਹ ਤਾਂ ਪੂਰਨ ਸੰਤ ਸਨ। ਕਹਿੰਦੇ ਅੱਛਾ, ਤੂੰ ਵੀ ਸੰਤ ਹੋਇਆ, ਕਿਉਂਕਿ ਜੈਸਾ ਸੇਵੇ ਤੈਸਾ ਹੋਵੇ। ਜਿਹੋ ਜਿਹੀ ਭਾਵਨਾ ਹੁੰਦੀ ਆ ਉਹੋ ਜਿਹਾ ਫਲ ਮਿਲਿਆ ਕਰਦਾ। ਗੁਰੂ ਦੇ ਭਾਵਨਾ ਉੱਚੀ ਹੋਵੇ ਉੱਚਾ ਬਣ ਜਾਂਦਾ, ਨੀਵੀਂ ਹੋਵੇ ਨੀਵਾਂ ਰਹਿੰਦਾ। ਭਾਵਨਾ ਦਾ ਫਲ ਮਿਲਿਆ ਕਰਦਾ ਸਾਰੇ। ਬਾਬਾ ਬੁੱਢਾ ਜੀ ਤੁਸੀਂ ਕੀ ਸਮਝਿਆ ਗੁਰੂ ਨਾਨਕ ਮਹਾਰਾਜ? ਉਹ ਤਾਂ ਪੂਰਨ ਬ੍ਰਹਮ ਗਿਆਨੀ ਸੀਗੇ। ਕਹੇ ਤੁਸੀਂ ਬ੍ਰਹਮ ਗਿਆਨੀ ਹੋਏ। ਸਾਰਿਆਂ ਨੇ ਪੁੱਛਿਆ ਵੀ ਮਹਾਰਾਜ ਤੁਸੀਂ ਕੀ ਸਮਝਿਆ ਗੁਰੂ ਨਾਨਕ ਪਾਤਸ਼ਾਹ? ਕਹਿਣ ਲੱਗੇ ਗੁਰੂ ਨਾਨਕ ਪਾਤਸ਼ਾਹ ਕਰੋੜਾਂ ਬ੍ਰਹਮੰਡਾਂ ਦਾ ਮਾਲਕ, ਕਲਾਧਾਰ ਨਾਰਾਇਣ ਆਪ ਜਗ ਮੈਂ ਪਰਵਰਿਓ। ਉਹ ਤਾਂ ਅਕਾਲ ਪੁਰਖ ਆਪੇ ਹੀ ਗੁਰੂ ਰੂਪ ਧਾਰ ਕੇ ਸੰਸਾਰ ਦਾ ਉਧਾਰ ਕਰਨ ਵਾਸਤੇ ਪ੍ਰਗਟ ਹੋਏ ਸਨ। ਸਾਰਿਆਂ ਨੇ ਨਮਸਕਾਰ ਕਰ ਦਿੱਤੀ। ਪਾਤਸ਼ਾਹ ਤਾਂ ਹੀ ਤੁਸੀਂ ਪਾਰਬ੍ਰਹਮ ਬਣ ਗਏ, ਗੁਰੂ ਦਾ ਰੂਪ ਬਣ ਗਏ। ਸੋ ਇਸ ਤਰ੍ਹਾਂ ਨਾਲ ਚਾਰ ਨਿਸ਼ਚੇ ਹੋਇਆ ਕਰਦੇ ਨੇ। ਪਹਿਲਾ ਨਿਸ਼ਚਾ ਹੋਇਆ ਕਰਦਾ ਮੇਰਾ ਗੁਰੂ ਚੰਗਾ ਸੰਤ ਹੈ। ਦੂਸਰਾ ਹੁੰਦਾ ਮੇਰਾ ਗੁਰੂ ਸਾਰੇ ਸੰਤਾਂ ਤੋਂ ਉੱਚਾ ਹੈ, ਕੋਈ ਸੰਤ ਇਹਦਾ ਮੁਕਾਬਲਾ ਨਹੀਂ ਕਰ ਸਕਦਾ। ਤੀਸਰਾ ਹੋਇਆ ਕਰਦਾ ਹੈ ਕਿ ਮੇਰਾ ਗੁਰੂ ਤਾਂ ਰੱਬ ਵਰਗਾ ਹੈ। ਚੌਥਾ ਹੋਇਆ ਕਰਦਾ ਹੈ ਕਿ ਮੇਰਾ ਗੁਰੂ ਜੋ ਹੈ ਉਹ ਤਾਂ ਆਪ ਸਾਖਸ਼ਾਤ ਪਾਰ ਬ੍ਰਹਮ ਪਰਮੇਸ਼ਰ ਹੈ। ਜਿਵੇਂ ਮਹਾਰਾਜ ਫਰਮਾਉਂਦੇ, ਨਾਨਕ ਸੋਧੇ ਸਿਮਰਤ ਵੇਦ ਪਾਰ ਬ੍ਰਹਮ ਗੁਰ ਨਾਹੀ ਭੇਦ।
ਸੋ ਉਹਦੀ ਕਿਰਿਆ ਜਿਹੜੀ ਹੁੰਦੀ ਹੈ ਉਹਨੂੰ ਕੋਈ ਸਮਝ ਨਹੀਂ ਸਕਿਆ ਕਰਦਾ। ਭਾਈ ਗੁਰਦਾਸ ਜੀ ਇਸ ਤਰ੍ਹਾਂ ਫਰਮਾਨ ਕਰਦੇ ਨੇ। ਨਿਰਵੈਰ ਨਿਰਾਲਾ, ਨਿਰਵੈਰ ਨਿਰਾਲਾ ਜੀ, ਵੈਰ ਨਿਰਾਲਾ ਜੀ, ਨਿਰਵੈਰ ਨਿਰਾਲਾ। ਸਤਿਗੁਰ ਪੁਰਖ ਅਗੰਮ ਹੈ, ਸਤਿਗੁਰ ਪੁਰਖ ਅਗੰਮ ਹੈ।